ਅਫਸਰ ਮਨਵਾਲਾ ਅ ਕੱਲ ਸ਼ਾਮੀ ਮਨਵਾਲ ਕੋਠੇ ਪਿੰਡ ਦੇ ਵਿੱਚ ਇੱਕ ਸਨਸਨੀ ਖੇਜ਼ ਕਤਲ ਹੋਇਆ ਉੱਥੇ ਇੱਕ ਬੰਦਾ ਪੰਕਜ ਪੰਕੂ ਦਾ ਬੜਾ ਵਿਰਾਮੀ ਨਾਲ ਕਤਲ ਹੋਇਆ ਉਹਦੇ ਵਿੱਚ ਇਨੀਸ਼ੀਅਲੀ ਜਿਹੜੇ ਬੰਦੇ ਸ਼ਾਮਿਲ ਸੀਗੇ ਦੇ ਵੇਰ ਅਨ ਆਈਡੈਂਟੀਫਾਈਡ ਬਟ ਜਦੋਂ ਇਹ ਇਨਸੀਡੈਂਟ ਹੋਇਆ ਇਮੀਡੀਏਟਲੀ ਪੁਲਿਸ ਟੁਕ ਦ ਕੌਗਨਿਜ਼ੈਂਸ ਆਫ ਦ ਇਨਸੀਡੈਂਟ ਐਂਡ ਅੰਡਰ ਦ ਸੁਪਰਵੀਜ਼ਨ ਆਫ ਐਸਪੀ ਹੈਡਕੁਆਟਰ ਡਿਫਰੈਂਟ ਟੀਮਸ ਵੇਰ ਕੰਸਟੀਟਿਊਟਿਡ ਟੂ ਨੈਪ ਦਾ ਅਕਿਊਜ਼ਡ ਐਂਡ ਨਾਲ ਦੇ ਨਾਲ ਦਾ ਅਕਿਊਜ਼ਡ ਜਿਹੜੇ ਇਨਵੋਲ ਸੀਗੇ ਉਹਨਾਂ ਨੂੰ ਆਈਡੈਂਟੀਫਾਈ ਕੀਤਾ ਗਿਆ ਐਂਡ ਐਫ ਆਈ ਆਰ ਨੰਬਰ 44 ਅੰਡਰ ਸੈਕਸ਼ਨ 302 148 149 ਸ਼ਾਹਪੁਰ ਕੰਡੀ ਥਾਣੇ ਦੇ ਵਿੱਚ ਰਜਿਸਟਰ ਕੀਤਾ ਗਿਆ ਉਸ ਤੋਂ ਬਾਅਦ ਅਲੱਗ-ਅਲੱਗ ਟੀਮਸ ਬਣਾਈਆਂ ਗਈਆਂ ਇਹਦੇ ਵਿੱਚ ਜਿਹੜਾ ਡੀਐਸਪੀ ਤਾਰਕਲਾ ਡੀਐਸਪੀ ਸਿਟੀ ਡੀਐਸਪੀ ਡੀ ਐਂਡ ਡੀਐਸਪੀ ਹੈੱਡਕੁਆਰਟਰ ਦੇ ਵਰ ਲੀਡਿੰਗ ਥੀਸ ਟੀਮਸ ਐਂਡ ਇਹ ਜਿਹੜੇ ਇਹਦੇ ਵਿੱਚ ਦੋਸ਼ੀ ਸੀਗੇ ਇਨਦੀ ਬਾਲ ਕਰਦੇ ਰਹੇ ਐਂਡ ਇਵੈਂਚੁਅਲੀ ਵਿਦਨ 6 ਆਵਰਸ ਅਠਾ ਚੋ ਜਿਹੜੇ ਸੱਤ ਮੁਲਜ਼ਮ ਹੈ ਉਹ ਵਕ ਵਕ ਥਾਮਾ ਤੋਂ ਫੜੇ ਗਏ ਤਾਂ ਇਹਦੇ ਵਿੱਚ ਜਿਹੜੇ ਬੰਦੇ ਫੜੇ ਗਏ ਇੱਕ ਵਿਨੋਦ ਕੁਮਾਰ ਸੋਨੂ ਦਾਣਾ ਹੈ ਐਂਡ ਜਦੋਂ ਇਹਨੂੰ ਅਪ੍ਰੀਹੈਂਡ ਕਰ ਰਹੇ ਸੀਗੇ ਪੁਲਿਸ ਪਾਰਟੀ ਤਾਂ ਹੀ ਟ੍ਰਾਈ ਟੂ ਐਸਕੇਪ ਐਂਡ ਡੂਰਿੰਗ ਥੈਟ ਟਾਈਮ ਹੀ ਇਨਜਰੀਜ਼ ਵੇਰ ਇਨਫਲਿਕਟਡ ਇਨੂੰ ਚੋਟ ਲੱਗੀ ਐਂਡ ਐਜ਼ ਆਫ ਨਾਓ ਹੀ ਇਜ਼ ਐਡਮਿਟਡ ਇੰਟੂ ਦਾ ਹਸਪੀਟਲ ਇਸ ਤੋਂ ਇਲਾਵਾ ਇੱਕ ਰਾਹੁਲ ਉਰਫ ਕਾਕਾ ਹੈ ਅਨਿਲ ਕੁਮਾਰ ਉਰਫ ਨਿੱਜਾ ਹੈ ਰੋਹਿਤ ਹੈਗਾ ਪਵਨ ਕੁਮਾਰ ਹੈ ਰਣਜੀਤ ਸਿੰਘ ਹੈ ਮਨਜੀਤ ਸਿੰਘ ਹੈ ਸੰਜੂ ਉਰਫ ਬੁੰਡਾ ਕਰਕੇ ਹੈਗਾ ਬੰਦਾ ਤਾਂ ਇਹ ਬੇਸਿਕਲੀ 8 ਬੰਦੇ ਹੈ 8 ਚੋਂ 7 ਅਸੀਂ ਆਲਰੇਡੀ ਗ੍ਰਿਫਤਾਰ ਕਰ ਚੁੱਕੇ ਨੇ ਇਹ ਜਿਹੜੇ ਬੰਦੇ ਹੈ ਇਹਦੇ ਵਿੱਚ ਜਿਹੜੇ ਮੁਲਜ਼ਮ ਹੈਗੇ ਨੇ ਉਹਨਾਂ ਚੋਂ ਜਿਹੜਾ ਵਿਨੋਦ ਕੁਮਾਰ ਉਰਫ ਸੋਨੂੰ ਦਾਣਾ ਹੈ ਇਹਦੇ ਬਰਖਲਾ ਪਹਿਲਾ ਦੇ ਦੋ ਪਰਚੇ ਦਰਜ ਨੇ 2019 ਦਾ ਇੱਕ 2020 ਦਾ ਇੱਕ 23 24 ਦਾ ਇੱਕ ਪਰਚਾ ਇੱਕ ਐਕਸਾਈਜ਼ ਐਕਟ ਦਾ ਹੈ ਇਸ ਤੋਂ ਇਲਾਵਾ rahul ਉਰਫ ਕਾਕਾ ਉਹਦੇ ਬਰਖਲਾ ਵੀ ਇੱਕ 307 ਦਾ ਪੁਰਾਣਾ ਦਰਜਾ ਹੈ ਔਰ ਇੱਕ ਮਨਜੀਤ ਸਿੰਘ ਹੈ ਇਹਦੇ ਬਰਖਲਾ ਵੀ ਪਰਚਾ ਦਰਜਾ ਹੈ ਇਹਦੇ ਵਿੱਚ ਜਿਹੜੀ ਵਜ੍ਹਾ ਰੰਜਿਸ਼ ਇਹ ਹੈ ਕਿ ਜਿਹੜਾ ਪੰਕਜ ਪੰਕੂ ਹੈ ਜਿਹੜਾ ਜਿਹਦਾ ਕਤਲ ਹੋਇਆ ਕੱਲ ਤਾਂ ਇਹ ਸਾਰੇ ਪਹਿਲੇ ਮਤਲਬ ਨਾਲ ਸੀਗੇ ਐਂਡ ਪੁਰਾਣੇ ਕੁਝ ਕੇਸਾਂ ਦੇ ਵਿੱਚ ਇਹ ਸਹਦੋਸ਼ੀ ਵੀ ਸੀਗੇ ਤਾਂ ਫਿਰ ਇਹਨਾਂ ਦੇ ਵਿੱਚ ਕੋਈ ਕਿਸੇ ਚੀਜ਼ ਨੂੰ ਲੈ ਕੇ ਛੋਟੇ ਮੋਟੇ ਝਗੜੇ ਸਟਾਰਟ ਹੋਏ ਐਂਡ ਇਵੈਂਚੁਅਲੀ ਇਹ ਫਿਰ ਕਲੇ ਕਨਫਰੋન્ટેਸ਼ਨ ਹੋਈ ਜਿੱਥੇ ਇਹਨਾਂ ਨੇ ਇੱਕ ਦੂਜੇ ਤੇ ਹਮਲਾ ਕਰ ਲਿਆ ਐਂਡ ਉਸੇ ਹਮਲੇ ਦੇ ਦੌਰਾਨ ਫਿਰ ਯੂ نو ਬੜੀ ਬਹਿਰਾਮੀਨ ਵਾਲੇ ਦਾ ਕਤਲ ਹੋਇਆ ਯੂ نو ਬੜੀ ਸਾਰੀ ਗੰਬੀਰ ਸੱਟਾਂ ਲੱਗੀਆਂ ਸੀਗੀਆਂ ਜਦੋਂ ਉਸੇ ਵੱਲ ਹਸਪਤਲ ਇਹਨੂੰ ਪਹੁੰਚਾਇਆ ਗਿਆ ਉੱਥੇ ਹੀ ਹਸ ਕਮ ਟੂ ਦਾ ਇੰਜਰੀਜ਼ ਕਿਹੜੇ ਸਰਹੱਤਾਂ ਦਾ ਇਸਤੇਮਾਲ ਕੀਤਾ ਗਿਆ ਉਹ ਕਿਹੜੀ ਹੋਈ ਤਰੇ ਇਹਦੇ ਵਿੱਚ ਕੁਝ ਕੁਛ ਰਿਕਵਰੀ ਜਿਹੜੇ ਹਥਿਆਰ ਇਹਦੇ ਵਿੱਚ ਵਰਤੇ ਗਏ ਸੀਗੇ ਇਟ ਹੈਸ ਬੀਨ ਅਫੈਕਟਡ ਐਂਡ ਨਾਓ ਅਕਿਊਜ਼ਡ ਜਿਹੜੇ ਹੈਗੇ ਪੁਲਿਸ ਕਸਟਰੀ ਦੇ ਵਿੱਚ ਹੈ